ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel Om ਨਮੋ ਆਦੇਸ਼ ਚੁਰਾਨਵੇਂ ਅਠੱਤੀ ਦੇ ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨੋਟੀਫਿਕੇਸ਼ਨ ਦੀ ਘੰਟੀ ਦਾ ਔਨ ਕਰ ਲੈਣਾ, ਤਾਂ ਜੋ ਸਾਡੀਆਂ ਵੀਡੀਓ ਆਉਣ ਤੇ ਅਸੀਂ ਜਦੋਂ ਵੀਡੀਓ ਪਾਈਏ ਤੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆਵੇ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਾਨੂੰ ਇਸ ਨਾਲ ਉਤਸ਼ਾਹ ਮਿਲਦਾ ਹੈ, ਅਸੀਂ ਇੱਦਾਂ ਦੀਆਂ ਵੀਡੀਓ ਹੋਰ ਤੁਹਾਨੂੰ ਬਣਾ ਬਣਾ ਕੇ ਪਾ ਸਕੀਏ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਹੈਗਾ ਜੀ ਪਚਵੰਜਾ ਨੰਬਰ। ਤੰਤਰ ਮੰਤਰ ਜੰਤਰ ਦੀ ਕਾਟ ਕਰਨ ਲਈ ਮੁਸਲਮਾਨੀ ਮੰਤਰ ਹੈ ਜੀ ਇਹ। ਕਿਸੇ ਵੀ ਤਰ੍ਹਾਂ ਦਾ ਤੰਤਰ ਹੋਵੇ ਕੀਤਾ ਵਾ, ਕਿਸੇ ਵੀ ਤਰ੍ਹਾਂ ਦਾ ਮੰਤਰ ਕਰਕੇ ਕੋਈ ਕੰਮ ਕੀਤਾ ਹੋਵੇ, ਚਾਹੇ ਜੰਤਰ ਕਰਕੇ ਕੰਮ ਕੀਤਾ ਹੋਵੇ, ਉਹਨਾਂ ਸਾਰਿਆਂ ਦੀ ਕਾਟ ਲਈ ਇੱਕ ਮੁਸਲਮਾਨੀ ਜੰਜੀਰਾ ਮੰਤਰ ਹੈ ਜੀ ਇਹ। ਇਸ ਮੰਤਰ ਦੇ ਨਾਲ ਆਪਾਂ ਕਿਸੇ ਵੀ ਤਰ੍ਹਾਂ ਦਾ ਤੰਤਰ ਮੰਤਰ ਜੰਤਰ ਦੀ ਕਾਟ ਕਰ ਸਕਦੇ ਹਾਂ। ਮੰਤਰ ਦੀ ਵਿਧੀ ਹੈਗੀ ਹੈ ਜੀ ਨੌ ਦਿਨ ਇੱਕ ਸੌ ਇੱਕ ਮਣਕੇ ਦੀ ਮਾਲਾ, ਤਿੰਨ ਮਾਲਾ ਦਾ ਜਾਪ ਹਰ ਰੋਜ਼ ਕਰਨਾ ਜੀ। ਨੌ ਦਿਨ ਇੱਕ ਸੌ ਇੱਕ ਮਣਕੇ ਦੀ ਮਾਲਾ ਹੋਵੇ ਤੇ ਤਿੰਨ ਮਾਲਾ ਦਾ ਜਾਪ ਕਰਨਾ ਜੀ, ਇੰਨੇ 'ਚ ਹੀ ਇਹ ਸਿੱਧ ਹੋ ਜਾਊਗਾ। ਸਮਾਨ ਇਹ 'ਚ ਥੋੜ੍ਹਾ ਹੀ ਹੈ ਜੀ, ਧੂਫ ਆ, ਦੀਪ ਅਤੇ ਚੌਲਾਂ ਦੀ ਨਿਆਜ਼ ਆ ਪੀਲੀ। ਢੰਗ ਇਹਦਾ ਕੀ ਹੈ ਜੀ, ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਦਿਨ ਤੱਕ ਤਿੰਨ ਮਾਲਾ ਹੀ ਜਾਪ ਕਰਨੀਆਂ ਤੇ ਪਹਿਲੇ ਦਿਨ ਨਿਆਜ਼ ਬਣਾ ਕੇ ਕੋਲ ਰੱਖਣੀ ਹੈ ਤੇ ਜਾਪ ਕਰਨਾ, ਤੇ ਬਾਅਦ ਵਿੱਚ ਉਸ ਨਿਆਜ਼ ਨੂੰ ਦਰਵੇਸ਼ ਨੂੰ ਪਾ ਦੇਣਾ ਜਾਂ ਫਿਰ ਪਾ ਦੇਣਾ, ਤੇ ਅਖੀਰਲੇ ਦਿਨ ਫਿਰ ਇੱਦਾਂ ਹੀ ਕਰਨਾ। ਧੂਫ ਦੀਪ ਹਰ ਦਿਨ ਕਰਨਾ ਗਾ, ਜਿਸ ਨਾਲ ਇਹ ਸਿੱਧ ਹੋ ਜਾਵੇਗਾ। ਫਿਰ ਤੁਸੀਂ ਕਿਸੇ ਵੀ ਕਿਸੇ ਦੇ ਵੀ ਇਸ ਮੰਤਰ ਦੇ ਸੱਤ ਝਾੜੇ ਜਾਂ ਸੱਤ ਥੌਲੇ ਲਗਾਤਾਰ ਸੱਤ ਦਿਨ ਕਰੋ ਤੇ ਸੱਤ ਵਾਰ ਮੰਤਰ ਪੜ੍ਹ ਕੇ ਉਸ ਆਦਮੀ ਤੇ ਕਿਸੇ ਵੀ ਤਰ੍ਹਾਂ ਦਾ ਕੀਤਾ ਹੋਇਆ ਮੰਤਰ ਤੰਤਰ ਜੰਤਰ ਹਟ ਜਾਊਗਾ। ਹੁਣ ਤੁਹਾਨੂੰ ਮੈਂ ਊਂ ਦੱਸ ਦਿੰਦਾ ਜੀ, ਪਹਿਲੇ ਦਿਨ ਜਦੋਂ ਆਪਾਂ ਜਾਪ ਸ਼ੁਰੂ ਕਰਨਾ ਗਾ, ਉਦੋਂ ਚੌਲਾਂ ਦੀ ਨਿਆਜ਼ ਬਣਾਉਣੀ ਆ, ਜੋਤ ਲਾਉਣੀ ਆ ਕੋਲੇ ਤੇ ਧੂਫ ਲਾਉਣੀ ਆ। ਜਦੋਂ ਮੰਤਰ ਜਾਪ ਕਰ ਲਿਆ ਜੀ, ਉਦੋਂ ਉਹ ਚੌਲਾਂ ਦੀ ਨਿਆਜ਼ ਨੂੰ ਆਪਾਂ ਕਿਸੇ ਵੀ ਦਰਵੇਸ਼ ਨੂੰ ਪਾ ਦੇਣਾ, ਥੋੜ੍ਹੀ ਜਿਹੀ ਬਣਾਉਣੀ ਆ ਬਸ ਦਰਵੇਸ਼ ਵਾਸਤੇ। ਉਸ ਤੋਂ ਬਾਅਦ ਨਿਰੰਤਰ ਲਗਾਤਾਰ ਧੂਫ, ਦੀਪ, ਚਾਹੇ ਚਿਰਾਗ ਲਾ ਲਓ ਜੀ, ਚਾਹੇ ਜੋਤ ਲਾ ਲਓ, ਕੋਈ ਚੱਕਰ ਨਹੀਂ, ਉਹ ਜਗਦਾ ਹੋਵੇ ਜਦੋਂ ਤੁਸੀਂ ਜਾਪ ਕਰਨਾ। ਤੇ ਅਖੀਰਲੇ ਦਿਨ ਫਿਰ ਇੱਦਾਂ ਹੀ ਚੌਲਾਂ ਦੀ ਨਿਆਜ਼ ਬਣਾ ਕੇ ਕੋਲ ਰੱਖ ਲੈਣੀ ਆ। ਜਦੋਂ ਮੰਤਰ ਸਮਾਪਤ ਹੋ ਗਿਆ ਜਾਪ ਆਪਣਾ, ਤੇ ਉਦੋਂ ਉਸ ਚੌਲਾਂ ਦੀ ਨਿਆਜ਼ ਨੂੰ ਦਰਵੇਸ਼ ਨੂੰ ਪਾ ਦੇਣਾ।
ਫਿਰ ਇਸ ਮੰਤਰ ਦਾ ਜਿਹੜਾ ਕੰਮ ਆ ਜੀ, ਉਹ ਕਿਵੇਂ ਕਰੂਗਾ ਕੰਮ, ਇਹ ਤੁਹਾਨੂੰ ਦੱਸ ਰਿਹਾ ਮੈਂ। ਵੀ ਸੱਤ ਦਿਨ ਕਿਸੇ ਵੀ ਇਨਸਾਨ ਦੇ ਉੱਤੇ ਕੀਤਾ ਕਰਾਇਆ ਹੋਵੇ ਜੰਤਰ ਮੰਤਰ ਤੰਤਰ ਦਾ, ਉਹਨੂੰ ਕੱਟਣ ਵਾਸਤੇ ਹੈ। ਸੱਤ ਦਿਨ ਉਸ ਇਨਸਾਨ ਤੇ ਲਗਾਤਾਰ ਇਸ ਮੰਤਰ ਦਾ ਜਾਪ ਦਾ ਝਾੜਾ ਕਰੋ ਤੇ ਸੱਤ ਵਾਰੀ ਹੀ ਮੰਤਰ ਦਾ ਜਾਪ ਕਰਕੇ ਉਸ ਆਦਮੀ ਤੇ ਝਾੜਾ ਕਰਨਾ। ਮੰਨ ਲਓ ਅੱਜ ਕਿਸੇ ਤੇ ਆਪਾਂ ਇਹਦਾ ਝਾੜਾ ਕਰਨ ਲੱਗੇ ਹਾਂ, ਥੌਲਾ ਕਰਨ ਲੱਗੇ ਹਾਂ, ਸੱਤ ਵਾਰ ਮੰਤਰ ਨੂੰ ਪੜ੍ਹ ਕੇ ਉੱਤੇ ਸੱਤ ਵਾਰ ਫੂਕ ਮਾਰ ਦੇਣੀ ਆ। ਐਵੇਂ ਦੂਜੇ ਦਿਨ, ਐਵੇਂ ਤੀਜੇ ਦਿਨ, ਐਂ ਲਗਾਤਾਰ ਸੱਤ ਦਿਨ ਕਰਨਾ ਹੈ, ਜਿਸ ਨਾਲ ਉੱਤੇ ਕੋਈ ਵੀ ਤੰਤਰਿਕ ਵਿੱਦਿਆ, ਮੰਤਰਿਕ ਵਿੱਦਿਆ, ਜੰਤਰਿਕ ਵਿੱਦਿਆ ਹੋਵੇ ਕੀਤੀ ਵੀ ਕਿਸੇ ਦੀ, ਉਹ ਕੱਟੀ ਜਾਂਦੀ ਹੈ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਛੋਟਾ ਹੀ ਆ, ਬਾਹਲਾ ਵੱਡਾ ਨਹੀਂ ਗਾ ਇਹ। ਤੇਲੀ ਦੀ ਖੋਪੜੀ ਚਾਟ ਚਾਟ ਕੇ ਮੈਦਾਨ, ਉੱਪਰ ਚੜ੍ਹਾ ਮੁਹੰਮਦ ਕਿਸ ਦਾ ਬੇਟਾ, ਸਵਾਰ ਖਾਏ ਹਲਾਲ ਕਰੇ ਪੈ ਕੇ ਪਾਂਵ, ਬਜਰ ਕੀ ਕੀਲ ਕਾਟ ਤੋ ਮਾਤਾ ਕੇ ਦੂਧ ਕੋ ਹਰਾਮ ਕਹੇ। ਮੰਤਰ ਫੇਰ ਦੁਬਾਰਾ ਸੁਣ ਲਓ। ਤੇਲੀ ਦੀ ਖੋਪੜੀ ਚਾਟ ਚਾਟ ਕੇ ਮੈਦਾਨ, ਉੱਪਰ ਚੜ੍ਹਾ ਮੁਹੰਮਦ ਕਿਸ ਦਾ ਬੇਟਾ, ਸਵਾਰ ਖਾਏ ਹਲਾਲ ਕਰੇ ਪੈਂਦੇ ਪਾਂਵ, ਬਜਰ ਕੀ ਕੀਲ ਕਾਟ ਤੋ ਮਾਤਾ ਕੇ ਦੂਧ ਕੋ ਹਰਾਮ ਕਹੇ। ਇੰਨਾ ਕੁ ਮੰਤਰ ਹੈ ਜੀ, ਮੈਂ ਪੜ੍ਹ ਕੇ ਵੀ ਸੁਣਾਤਾ ਤੁਹਾਨੂੰ, ਬੋਲ ਲਿਖਿਆ ਹੋਇਆ ਵੀ ਦਿਖਾਤਾ। ਨਹੀਂ ਲਿਖਿਆ ਸਮਝ ਆਉਣਾ, ਮੇਰੀ ਬੋਲੀ ਤੋਂ ਸਮਝ ਲਿਆ ਕਰੋ। ਇਹ ਮੰਤਰ ਹੈ ਜੀ, ਇਹਨੂੰ ਸਿੱਧ ਕਰੋ ਤੇ ਕਿਸੇ ਵੀ ਤਰ੍ਹਾਂ ਦੇ ਯੰਤਰਕ, ਤੰਤਰਿਕ, ਮੰਤਰਿਕ ਵਿੱਦਿਆ ਕਰੀ ਵੀ ਹੈ ਕਿਸੇ ਦੀ, ਕਿਸੇ ਦੇ ਉੱਪਰ, ਉਹਨੂੰ ਆਪਾਂ ਇਸ ਨਾਲ ਕੱਟ ਸਕਦੇ ਹਾਂ। ਧੰਨਵਾਦ ਜੀ।